ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਪਹਿਲਾਂ ਹੁੰਦਾ ਸੀ ਕਿ ਨੌਜਵਾਨ ਪੁਲਿਸ ਤੋਂ ਡਰਦੇ ਸੀ, ਪਰ ਹੁਣ ਤਾਂ ਮਹਿਲਾਵਾਂ ਵੀ ਚੋਰੀ ਕਰਨ ਲੱਗ ਪਈਆਂ ਹਨ। ਅਜਿਹਾ ਹੀ ਇੱਕ ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਨਵ-ਵਿਆਹੁਤਾ ਲੜਕੀ ਨੇ ਐਕਟਿਵਾ ਚੋਰੀ ਕੀਤੀ ਹੈ। ਸੀਸੀਟੀਵੀ ਦੇ ਵਿੱਚ ਕੈਦ ਹੋਈ ਇਹ ਚੋਰੀ ਦੀ ਵਾਰਦਾਤ ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਦੋਵੇਂ ਪਤੀ ਪਤਨੀ ਚੋਰੀਆਂ ਕਰਦੇ ਹਨ। ਸੋ ਉਹਨਾਂ ਦੇ ਕੋਲੋਂ ਚਾਬੀਆਂ ਦਾ ਬੰਡਲ ਅਤੇ ਤਿੰਨ ਚਾਰ ਗੱਡੀਆਂ ਦੀ ਆਰਸੀ ਵੀ ਬਰਾਮਦ ਹੋਈ ਹੈ।
ਆਪਣੀ ਸ਼ਾਪ ਆਰਾਮਗੰਜ ਦੇ ਵਿੱਚ ਸਲੂਨ ਆ ਤੇ ਉੱਥੇ ਮੈਂ ਤਾਂ ਸ਼ਾਪ ਤੇ ਸੀਗਾ, ਕਸਟਮਰ ਆਏ ਹੋਏ ਸੀ ਤੇ ਮੈਂ ਉਹਨਾਂ ਨਾਲ ਡੀਲ ਕਰ ਰਿਹਾ ਸੀਗਾ ਤੇ ਆਪਣੇ ਫਰੰਟ ਸ਼ਾਪ ਮੁੰਡੇ ਦੀ, ਤੇ ਉਹਨੇ ਆ ਕੇ ਦੱਸਿਆ ਵੀ ਕੁੜੀ ਐਂ ਕਰਕੇ ਚਾਬੀ ਲਾ ਰਹੀ ਸੀਗੀ ਮੇਰੀ ਐਕਟਿਵਾ ਨੂੰ। ਤੇ ਜਦੋਂ ਕਸਟਮਰ ਗਏ, ਮੈਂ ਬਾਹਰ ਨਿਕਲ ਕੇ ਦੇਖਿਆ ਤੇ ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਕਿੱਥੇ ਆ ਕੁੜੀ ਉਹ? ਮੁੰਡੇ ਨੂੰ ਮਗਰ ਗਏ ਆ ਤੇ ਵਾਪਸ ਆ ਰਹੀ ਸੀ, ਆਰਾਮਗੰਜ ਦੀ ਨੁੱਕਰ ਤੇ ਹੀ ਸੀਗੇ। ਤੇ ਮੈਂ ਟਿੱਕੀ ਢਾਬੇ ਕੋਲ ਆ ਕੇ ਰੋਕ ਲਿਆ। ਮੈਂ ਕਿਹਾ ਤੂੰ ਮੇਰੀ ਐਕਟਿਵਾ ਨੂੰ ਚਾਬੀ ਲਾਈ ਆ? ਕਹਿੰਦਾ ਨਹੀਂ ਬਈ, ਮੈਂ ਲਾਈ ਨਹੀਂ। ਮੈਂ ਕਿਹਾ ਮੇਰੇ ਕੋਲ ਰਿਕਾਰਡਿੰਗ ਪਈ ਆ, ਨਾਲ ਦੇ ਕੈਮਰੇ ਮੁੰਡੇ ਨੇ ਦੱਸਿਆ। ਕਹਿੰਦੇ ਮੰਨ ਗਈ। ਬਾਅਦ 'ਚ ਇੱਥੇ ਪਿੱਛੋਂ ਮੁੰਡੇ ਹੋਰ ਆ ਗਏ, ਉਹਨਾਂ ਨੇ ਕਹਿੰਦੇ ਵੀ ਸਾਡੀ ਐਕਟਿਵਾ ਕਿਸੇ ਦੇ ਮੋਟਰਸਾਈਕਲ ਕੁਛ ਚੋਰੀ ਹੋਇਆ ਵਾ। ਫਿਰ ਮੰਨ ਗਏ ਤੇ ਉਹਦੇ ਪਰਸ ਚੋਂ ਚਾਬੀਆਂ ਨਿਕਲੀਆਂ ਵਾਹਵਾ ਸਾਰੀਆਂ। ਜਿਹੜੀ ਮੇਰੇ ਜਾਣੀ ਕਿ ਆ ਗੁੱਛਾ ਨਿਕਲਿਆ ਦੇਖੋ ਜੀ, ਜਿਹੜੀ ਮੇਰੀ ਐਕਟਿਵਾ ਨੂੰ ਚਾਬੀ ਲਾਈ ਸੀ ਉਹ ਵੀ ਉਹਦੇ ਕੋਲ ਨਿਕਲੀ ਹੈ ਜੀ। ਤੇ ਇੱਥੇ ਆ ਕੇ ਮਗਰ ਹੋਰ ਮੁੰਡੇ ਆ ਗਏ ਜਿਹੜੇ, ਫਿਰ ਉਹਦੇ ਤਹਿ ਤੇ ਸਰ ਫ- ਫੜ ਕੇ ਪੁੱਛ ਪੜਤਾਲ ਹੋਈ ਆ, ਫਿਰ ਮੰਨ ਗਏ, ਕਹਿੰਦੇ ਚੋਰੀ ਕੀਤੀ ਆ। ਇੱਕ ਐਕਟਿਵਾ ਕਹਿੰਦੇ ਚੋਰੀ ਕਰਕੇ ਬੈਂਕ ਮੂਹਰੇ ਖੜੀ ਕੀਤੀ ਆ। ਇਹ ਗੱਲ ਬਾਤ ਹਸਬੈਂਡ ਵਾਈਫ ਕਹਿੰਦੇ ਆ ਇਹ, ਬਾਕੀ ਕੋ ਪਤਾ ਨਹੀਂ, ਬਾਕੀ ਪੁੱਛ ਪੜਤਾਲ ਹੋ ਨਹੀਂ ਵੀਰੇ, ਇਹਨਾਂ ਦਾ ਨਹੀਂ ਪਤਾ। ਕਾਰ ਤੇ ਫਿਰੋਜ਼ਪੁਰ ਲਿਖਿਆ ਵਾ ਇਹਨਾਂ ਦੇ, ਜਿਹੜਾ ਆਧਾਰ ਕਾਰਡ ਚੈੱਕ ਕੀਤੇ ਆ, ਫਿਰੋਜ਼ਪੁਰ ਲਿਖਿਆ ਸੀ। ਇੱਥੇ ਫਿਰ ਕੀਤਾ ਕਾਲ ਮੁੰਡਿਆਂ ਨੇ।
ਰਾਜਵੀਰ ਆ ਜੀ, ਫਿਰੋਜ਼ਪੁਰ ਦਾ ਰਹਿਣ ਵਾਲਾ। ਵੀਰੇ ਕੁਛ ਮੈਨੂੰ ਮੈਂ ਸਿਰਫ ਨਾਲ ਬਹਿ ਜਾਂਦਾ ਸੀਗਾ। ਇਹ ਮੈਨੂੰ ਇਹ ਸੀਗਾ ਇਹ ਸਲੂਨ ਤੇ ਲੱਗੀ ਕਿਤੇ, ਚੱਲ ਇਹ ਸਲੂਨ ਵਾਲਿਆਂ ਦੀ ਲਿਆਉਂਦੀ ਹੋਊਗੀ ਐਕਟਿਵਾ। ਕੌਣ? ਮੇਰੀ ਵਾਈਫ ਆਏ। ਮੈਂ ਇੰਨੀ ਗਰੰਟੀ ਦਿੰਦਾ, ਮੈਂ ਜਿੰਦੀ ਜਿੰਦੀ ਐਕਟਿਵਾ, ਮੈਨੂੰ ਨੰਬਰ ਦੱਸ ਦਿਓ, ਸਾਰਾ ਕੁਝ ਦੱਸ ਦਿਓ। ਨਹੀਂ, ਤੁਸੀਂ ਨਾਲ ਮੈਂ ਸਾਥ ਲਈ ਵੀਰੇ, ਮੈਂ ਦਵਾਉਂਗਾ ਸਰ ਜੀ, ਮੈਂ ਦਵਾਉਂਗਾ ਸਰ ਜੀ, ਮੈਨੂੰ ਪੁੱਛਦਾ ਰਹਾਂ ਕਹਿੰਦੀ ਹੈ। ਸਰ ਜੀ ਦਵਾਉਂਗਾ, ਸਰ ਜੀ ਦਵਾਉਂਗਾ, ਸਾਰਿਆਂ ਨੂੰ ਦਵਾਉਂਗਾ ਸਰ ਜੀ।